ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ KabalSinghRathaur ਤੇ ਅੱਜ ਮੈਂ ਖੜਾ ਆਪਣੇ ਪਿੰਡ ਦੇ ਸਰਕਾਰੀ ਮਿਡਲ ਸਕੂਲ ਬੂਥਗੜ੍ਹ ਅਤੇ ਐਲੀਮੈਂਟਰੀ ਸਕੂਲ ਦੇ ਕੋਲ, ਅਤੇ ਇਹ ਤੁਸੀਂ ਦੇਖ ਸਕਦੇ ਹੋ ਚਾਰ ਚੁਫੇਰੇ ਨਿਗਾਹ ਮਾਰ ਕੇ ਜੀ, ਇਹ ਸਾਡੇ ਪਿੰਡ ਦਾ ਜੋ ਗਰਾਊਂਡ ਹੈ ਜੀ, ਸਟੇਡੀਅਮ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ। ਸੋ ਮੈਂ ਧੰਨਵਾਦੀ ਹਾਂ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ ਅਤੇ ਸਾਡੇ ਮਾਣਯੋਗ ਸਰਪੰਚ ਤਾਜ ਪਰਮਿੰਦਰ ਸਿੰਘ ਜੀ ਸੋਨੂ, ਜਿਨ੍ਹਾਂ ਨੇ ਸਾਡੇ ਪਿੰਡ ਦੇ ਨੌਜਵਾਨਾਂ ਵਾਸਤੇ, ਬੱਚਿਆਂ ਵਾਸਤੇ, ਖੇਡਣ ਦੇ ਵਾਸਤੇ ਬਹੁਤ ਹੀ ਵਧੀਆ ਇੱਕ ਗਰਾਊਂਡ ਤਿਆਰ ਕੀਤਾ ਹੈ ਅਤੇ ਕਰ ਵੀ ਰਹੇ ਆ। ਮੈਂ ਪਹਿਲਾਂ ਵੀ ਇੱਕ ਦੋ ਵਾਰੀ ਵੀ ਇਹਦੀਆਂ ਵੀਡੀਓ ਪਾਈਆਂ ਸੀਗੀਆਂ, ਕਿਉਂਕਿ ਜਿਹੜੀ ਆਲੇ ਦੁਆਲੇ ਜਿਹੜੀਆਂ ਟਾਈਲਾਂ ਲੱਗੀਆਂ ਸੀ ਉਹਦੀਆਂ ਵੀ ਵੀਡੀਓ ਪਾਈਆਂ ਸੀ ਅਤੇ ਜੋ ਸਾਈਡਾਂ ਤੇ ਗ੍ਰਿਲ ਲੱਗੀ ਸੀਗੀ, ਬਿਲਡਿੰਗ ਅੱਜ ਵੀ ਹੋ ਰਿਹਾ। ਸੋ ਟਰੈਕਟਰ ਦੇ ਨਾਲ ਇਸ ਗਰਾਊਂਡ ਨੂੰ ਪੂਰਾ ਪੱਧਰ ਕਰਕੇ ਇਹਦੇ ਵਿੱਚ ਸਾਈਡਾਂ ਤੇ ਸ਼ਾਨਦਾਰ ਸਜਾਵਟੀ ਬੂਟੇ ਲਗਾਏ ਜਾਣਗੇ। ਸੋ ਮੈਂ ਧੰਨਵਾਦੀ ਹਾਂ ਤਾਜ ਪਰਮਿੰਦਰ ਸਿੰਘ ਸੋਨੂ ਦਾ ਅਤੇ ਇਹੋ ਜਿਹੇ ਨੌਜਵਾਨਾਂ ਦੇ ਕੰਮ ਨੂੰ ਦੇਖ ਕੇ ਮੱਲੋ ਮੱਲੀ ਦਿਲ ਕਰਦਾ ਕਿ ਆਪਾਂ ਇਹਨਾਂ ਦੀ ਵੀਡੀਓ ਬਣਾਈਏ ਅਤੇ ਸ਼ੇਅਰ ਕਰੀਏ, ਕਿਉਂਕਿ ਪਿੰਡਾਂ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਰਹਿੰਦੇ ਹਾਂ ਪ੍ਰੋਗਰਾਮਾਂ ਵਾਸਤੇ। ਪਿੰਡਾਂ ਦੇ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਨੇ ਬਹੁਤ ਹੀ ਵਧੀਆ ਪਿੰਡਾਂ ਨੂੰ ਬਦਲ ਕੇ ਰੱਖ ਦਿੱਤਾ, ਪਹਿਲਾਂ ਵਰਗੀਆਂ ਨੁਹਾਰਾਂ ਨਹੀਂ ਰਹੀਆਂ। ਜੋ ਜਿਹੜੇ ਛੱਪੜ ਸੀ ਉਹਨਾਂ ਨੂੰ ਬਹੁਤ ਹੀ ਵਧੀਆ ਝੀਲਾਂ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਪਿੰਡ ਦੇ ਆਲੇ ਦੁਆਲੇ ਸ਼ਾਨਦਾਰ ਬੂਟੇ ਲਾ ਕੇ, ਪਾਰਕਾਂ ਬਣਾ ਕੇ ਪਿੰਡ ਨੂੰ ਬਹੁਤ ਹੀ ਉੱਚੇ ਪੱਧਰ ਤੇ ਲੈ ਕੇ ਗਏ ਨੇ। ਸਾਡੇ ਨਾਲ ਖੜੇ ਨੇ ਤਾਜ ਪਰਮਿੰਦਰ ਸਿੰਘ ਜੀ ਸੋਨੂ।
ਜੀ ਫਤਿਹ ਜੀ।
ਬਾਈ ਜੀ, ਸਾਨੂੰ ਬੜੀ ਖੁਸ਼ੀ ਹੈ, ਤੁਸੀਂ ਸਾਡੇ ਪਿੰਡ ਦੇ ਨੌਜਵਾਨ ਸਰਪੰਚ ਹੋ, ਤੁਹਾਡਾ ਜਿਹੜਾ ਕੰਮ ਹੈ ਬਹੁਤ ਹੀ ਵਧੀਆ ਹੈ। ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਤੇ ਹੋਰ ਤੁਸੀਂ ਗਾਹਾਂ ਕੀ ਕੰਮ ਕਰ ਰਹੇ ਹੋ, ਸਾਨੂੰ ਮਾੜਾ ਜਿਹਾ ਦਰਸ਼ਕਾਂ ਨੂੰ ਚਾਨਣਾ ਪਾਓ ਜੀ, ਪਿੰਡ ਦੇ ਵਿਕਾਸ ਵਾਸਤੇ ਕੀ ਕੀ ਯੋਜਨਾ ਮਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਸਾਡਾ ਨੌਜਵਾਨਾਂ ਵਾਸਤੇ ਗਰਾਊਂਡ ਬਣਾਇਆ ਗਿਆ ਵਾ, ਖੇਡ ਸਟੇਡੀਅਮ, ਲੋਕਾਂ ਕ੍ਰਿਕਟ ਦਾ, ਫੁੱਟਬਾਲ ਦਾ, ਕਬੱਡੀ ਦਾ, ਵਾਲੀਬਾਲ ਦਾ ਤੇ ਸੈਰ ਕਰਨ ਵਾਸਤੇ ਇੱਕ ਟਰੈਕ ਬਣਾਇਆ ਗਿਆ।
ਮੈਂ
ਗਰਾਊਂਡ ਦੇ ਆਲੇ ਦੁਆਲੇ ਸਾਰਾ ਦੇਖੋ ਤੁਸੀਂ ਕਿੰਨਾ ਵਧੀਆ, ਤਕਰੀਬਨ 1 ਕਿਲੋਮੀਟਰ ਦਾ ਜੇ ਇੱਕ ਗੇੜਾ ਲਾਈਏ ਨਾ, 1 ਕਿਲੋਮੀਟਰ ਬਣ ਜਾਂਦਾ ਮੇਰੇ ਹਿਸਾਬ ਨਾਲ।
ਠੀਕ ਹੈ।
ਇਹ ਸੈਰ ਕਰਨ ਵਾਸਤੇ ਸਾਡੇ ਲੋਕ ਜਿਹੜੇ ਪਿੰਡ ਦੇ ਸੜਕਾਂ ਦੇ ਸੈਰ ਕਰਦੇ ਸੀ ਨਾ, ਕਿਉਂਕਿ ਸੜਕਾਂ ਸਾਡੀ ਟੁੱਟੀਆਂ ਪਈਆਂ ਵਾ, ਤੇ ਹੁਣ ਲੋਕਾਂ ਨੂੰ ਇੱਕ ਬੱਦਲ ਮਿਲ ਗਿਆ ਸੈਰ ਕਰਨ ਦਾ, ਕਿਉਂਕਿ ਲੋਕ ਸਵੇਰੇ ਸ਼ਾਮ ਸਾਡੇ ਪਿੰਡ ਦੇ ਨੌਜਵਾਨ, ਬਜ਼ੁਰਗ, ਮੇਰੀਆਂ ਭੈਣਾਂ, ਮਾਤਾਵਾਂ ਸਵੇਰੇ ਸਾਝਰੇ ਔਰ ਸ਼ਾਮ ਨੂੰ ਸੈਰ ਕਰਦੇ ਆ।
ਹੂੰ ਹੂੰ ਹੂੰ
ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਖਾਸ ਕਰਕੇ ਮੈਂ ਮੇਰੇ ਭਰਾ NRI ਵੀਰਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਵਧੀਆ ਵਧੀਆ ਫੈਂਸੀ ਬੂਟੇ, ਜਿਵੇਂ ਅਸ਼ੋਕਾ ਪਾਮ, ਬੋਤਲ ਪਾਮ, ਮਛਲੀ ਪਾਮ, ਇਹੋ ਜਿਹੇ ਬੂਟੇ ਲਾ ਕੇ ਆਪਾਂ ਆਪਣੇ ਪਿੰਡ ਨੂੰ ਸਜਾਵਟ ਦਈਏ, ਪਿੰਡ ਦੀ ਲੁੱਕ ਦਈਏ।
ਜੀ।
ਕਿਉਂਕਿ ਜਦੋਂ ਆਪਾਂ ਰਾਹੋਂ ਰੋਡ ਤੋਂ ਪਿੰਡ 'ਚ ਵੜਦੇ ਹਾਂ, ਗੁਰਦੁਆਰਾ ਸ਼ਹੀਦਾਂ ਦਾ ਗੇਟ ਤੋਂ ਵੜਦੇ ਹਾਂ, ਤਾਂ ਆਪਣੇ ਪਿੰਡ ਦਾ ਪਹਿਲਾਂ ਐਂਟਰੀ ਜਿਹੜੀ ਆ ਉਹ ਸਟੇਡੀਅਮ ਤੋਂ ਸ਼ੁਰੂ ਹੁੰਦੀ ਆ, ਸਕੂਲ ਤੋਂ ਹੁੰਦੀ ਆ।
ਇੱਧਰ ਇੱਧਰ ਨੂੰ ਰੱਖ। ਹੂੰ ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਖਾਸ ਕਰਕੇ ਮੇਰੇ ਭਰਾ ਜਿਹੜੇ NRI ਬਾਹਰ ਗਏ ਆ, ਉਹਨਾਂ ਨੂੰ ਬੇਨਤੀ ਆ, ਆਓ ਰਲ ਮਿਲ ਕੇ ਬੂਟਿਆਂ ਦੀ ਸੇਵਾ ਕਰੋ, ਕਿਉਂਕਿ ਬੂਟੇ ਲਾਉਣ ਨੂੰ ਤਾਂ ਆਪਾਂ ਛਾਂ ਵਾਲੇ ਜਾਂ ਕੋਈ ਹੋਰ ਬੂਟੇ ਲਾ ਦਈਏ, ਪਰ ਨਹੀਂ, ਆਪਣੀ ਸੋਚ ਆ ਕਿ ਪਿੰਡ ਨੂੰ ਸੋਹਣਾ ਬਣਾਉਣਾ, ਖੂਬਸੂਰਤ ਬਣਾਉਣਾ।
ਹੂੰ ਜੀ
ਕਿਉਂਕਿ ਜੇ ਆਪਾਂ ਪਿੰਡ ਦੀ ਵੜਦੇ ਸਾਰੀ ਐਂਟਰੀ ਵਧੀਆ ਬਣਾ ਦਾਂਗੇ ਤਾਂ ਲੋਕ ਕਹਿਣਗੇ ਕਿ ਵਾਕਿਆ ਹੀ ਬੂਥਗੜ੍ਹ ਪਿੰਡ ਕਿੰਨਾ ਸੋਹਣਾ ਲੱਗਦਾ। ਸੋਹਣਾ ਕਿਵੇਂ ਲੱਗੇਗਾ?
ਜੀ।
ਜਦੋਂ ਸੋਹਣੇ ਬੂਟੇ ਲੱਗੇ ਹੋਣਗੇ, ਜਿੱਦਾਂ ਆਪਣੇ ਬੋਤਲ ਪਾਮ, ਮਛਲੀ ਪਾਮ, ਪਾਮ ਦੇ ਬੂਟੇ, ਜਿੱਦਾਂ ਆਪਣੇ ਖਜੂਰ ਦਾ ਬੂਟਾ, ਇਹੋ ਜਿਹੇ ਵਧੀਆ ਬੂਟੇ ਲੱਗੇ ਹੋਣਗੇ ਤਾਂ ਆਪਣੀ ਪਿੰਡ ਦੀ ਡੈਕੋਰੇਸ਼ਨ ਬਣਦੀ ਵਧੀਆ ਲੱਗੇਗੀ। ਹੁਣ ਦੇਖੋ ਝੋਪੜੀ ਬਣ ਗਈ ਆ।
ਹਾਂਜੀ ਹਾਂਜੀ।
ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇੱਥੇ ਆਹ ਜਿਹੜਾ ਅੱਜ ਗਰਾਊਂਡ ਆ, ਇਹ ਉੱਚਾ ਨੀਵਾਂ ਸੀ, ਪੁਰਾਣੀਆਂ ਪੰਚਾਇਤਾਂ ਨੇ ਗਰਾਊਂਡ ਬਣਾ ਲਿਆ, ਵੈਸੇ ਛੱਡਤੀ ਜ਼ਮੀਨ ਖੇਡਣ ਵਾਸਤੇ, ਪਰ ਇਹਨੂੰ ਉੱਚਾ ਨੀਵਾਂ ਉੱਦਾਂ ਦਾ ਉੱਦਾਂ ਹੀ ਸੀ। ਪਰ ਮੇਰੀ ਸੋਚ ਸੀ ਕਿ ਇਹਨੂੰ ਇੱਕ ਸਾਰ ਲੈਵਲ ਕਰਕੇ ਗਰਾਊਂਡ ਦਾ, ਇੱਕ ਲੈਵਲ ਕਰਕੇ ਇਹਦੇ ਵਿੱਚ ਇਹਨੂੰ ਘੱਟੋ ਘੱਟ ਤਿੰਨ ਚਾਰ ਵਾਰੀ ਪਹਿਲਾਂ ਵੀ ਵਾਹ ਦਿੱਤਾ, ਤਵੀਆਂ ਨਾਲ ਵਾਹ ਦਿੱਤਾ, ਟਿੱਲਰਾਂ ਨਾਲ ਵਾਹ ਦਿੱਤਾ। ਕਿਉਂਕਿ ਮੈਂ ਆਪ ਮਿਹਨਤੀ ਹਾਂ, ਕਿਉਂਕਿ ਮੈਨੂੰ ਖੁਦ ਜਦ ਤੱਕ ਕੰਮ ਕਰਨ ਦੇ ਵਿੱਚ ਸਹੀ ਨਹੀਂ ਹੁੰਦਾ, ਜਦ ਤੱਕ ਮੈਨੂੰ ਆਪ ਨੂੰ ਤਸੱਲੀ ਨਹੀਂ ਹੁੰਦੀ। ਤੇ ਮੈਂ ਆਪ ਟਰੈਕਟਰ ਦੇ ਉੱਪਰ ਚੜ੍ਹ ਕੇ ਆਪ ਦੋ ਤਿੰਨ ਵਾਰੀ ਜ਼ਮੀਨ ਨੂੰ ਵਧੀਆ ਤਰੀਕੇ ਨਾਲ ਵਾਹਿਆ ਵਾ। ਹੁਣ ਮੈਂ ਲਿਜ਼ਤ ਕਰਾਹਾ ਲੱਗਣ ਲੱਗ ਰਿਹਾ ਸਵੇਰ ਦਾ।
ਜੀ, ਸੋ ਇੱਕ ਮੇਰੀ ਬੇਨਤੀ ਆ ਹੋਰ, ਜਿਵੇਂ ਆਪਾਂ ਗੱਲ ਕੀਤੀ ਆ ਸਜਾਵਟੀ ਬੂਟਿਆਂ ਦੀ, ਜਿਹੜੇ ਸਜਾਵਟੀ ਬੂਟੇ ਆ ਉਹਨਾਂ ਦੇ ਨਾਲ ਨਾਲ ਮੈਂ ਇੱਕ ਰਿਕੁਐਸਟ ਕਰਾਂ, ਜਿਹੜੇ ਆਪਣੇ ਵਿਰਾਸਤੀ ਦਰਖਤ ਆ, ਇਹ ਵੀ ਤਕਰੀਬਨ ਪੰਜ ਚਾਰ, ਬਹੁਤੇ ਨਹੀਂ, ਆਲੇ ਦੁਆਲੇ ਜਿੰਨੇ ਕੁ ਕੋਨੇ ਆ, ਜਿਵੇਂ ਬੋਹੜ ਹੋ ਗਿਆ, ਪਿੱਪਲ ਹੋ ਗਿਆ, ਕਿਉਂਕਿ ਇਹ ਬੂਟੇ ਇਹਨਾਂ ਦੇ ਆਲੇ ਦੁਆਲੇ ਸੱਥ ਜਿਹੀ ਬਣਾ ਕੇ ਇਹੋ ਜਿਹੇ ਬੂਟੇ ਵੀ ਲਗਾਉਣ ਦੀ ਕੋਸ਼ਿਸ਼ ਜ਼ਰੂਰ ਕਰਿਓ ਜੀ।
ਕਿਉਂਕਿ ਜਿਹੜੀ ਫਰੰਟ ਆ, ਉਹ ਫਰੰਟ ਤੇ ਫੈਂਸੀ ਬੂਟੇ ਲੱਗਣੇ, ਜਿਹੜੀ ਸਾਈਡਾਂ ਤੇ ਦੇਖੋ, ਉਹ ਟਾਹਲੀ ਲੱਗੀ ਆ, ਕਿਸਮੇ ਲੱਗੀ ਆ, ਡੇਕ ਲੱਗੀ ਆ, ਇਹ ਬੂਟਾ ਸਾਈਡਾਂ ਤੇ ਲਾ ਦਿੱਤੇ ਆ। ਤੇ ਵੀ ਉਹ ਪਿੱਪਲ ਉਹ ਖੂੰਜੇ 'ਚ ਲਾਵਾਂਗੇ ਵਧੀਆ।
ਹਾਂਜੀ, ਹਾਂਜੀ, ਜਿੱਥੇ ਤੁਹਾਨੂੰ ਚੰਗਾ
ਲਾਵਾਂਗੇ। ਕਹਿਣ ਦਾ ਮਤਲਬ ਕਿ ਹੁਣ ਪਹਿਲਾਂ ਜਿਹੜੀ ਸਟਾਰਟਿੰਗ ਆਪਣੀ, ਉਹ ਮੇਨ ਹੈੱਡ ਆ, ਉਹ ਫੈਂਸੀ ਬੂਟੇ ਹੀ ਲੱਗਣੇ ਆ।
ਜਿੱਥੇ
ਉਹ ਘੱਟੋ ਘੱਟ 40-50 ਹਜ਼ਾਰ ਦੇ ਬੂਟੇ ਆਣੇ ਆ, ਉਹ ਆਪਾਂ ਫੈਂਸੀ ਹੀ ਲਾਵਾਂਗੇ।
ਤੇ ਜਿਹੜਾ ਆਪਣਾ ਇਹ ਗਰਾਊਂਡ ਹੈ ਜੀ, ਇਹ ਤਕਰੀਬਨ ਕਿੰਨੀ ਕੁ ਜਗ੍ਹਾ ਜੀ ਇਹ?
ਇਹ 3.5 ਕਿੱਲੇ ਦੇ ਕਰੀਬ ਗਰਾਊਂਡ ਆ ਇਹ।
ਠੀਕ ਹੈ ਜੀ, ਬਹੁਤ ਵਧੀਆ ਇਹ।
ਹਾਂਜੀ।
ਚਲੋ, ਸਾਡੇ ਬਜ਼ੁਰਗਾਂ ਨੇ ਜਿੱਦਾਂ ਵੀ ਹੈ ਸਾਡੇ ਗਰਾਊਂਡ ਵਾਸਤੇ, ਸਾਡੇ ਵਾਸਤੇ ਜਗ੍ਹਾ ਰੱਖੀ ਹੋਈ ਹੈ ਬੱਚਿਆਂ ਵਾਸਤੇ। ਚਲੋ, ਇਹਨੂੰ ਵਧੀਆ ਬਣਾਉਣ ਵਾਸਤੇ ਤੁਸੀਂ ਬਹੁਤ ਹੀ ਵਧੀਆ ਉਪਰਾਲੇ ਕਰ ਰਹੇ ਹੋ। ਸੋ ਗਾਹਾਂ ਜਦੋਂ ਵੀ ਕੋਈ ਤੁਸੀਂ ਹੋਰ ਵੀ ਕੋਈ ਪਿੰਡ ਦੇ ਵਾਸਤੇ ਕਰਨਾ ਚਾਹੋਗੇ ਤਾਂ ਦੱਸ ਦਿਓ, ਜ਼ਰੂਰ ਦੱਸਿਓ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਜੋ ਪੰਚਾਇਤਾਂ ਹਨ ਜਾਂ ਸਰਪੰਚ ਹਨ, ਉਹ ਵੀ ਇਹਨਾਂ ਦੇ ਕੰਮਾਂ ਵੱਲ ਦੇਖ ਕੇ ਉਤਸ਼ਾਹਿਤ ਹੋਣ ਅਤੇ ਆਪਣੇ ਪਿੰਡਾਂ ਨੂੰ ਵਧੀਆ ਬਣਾਉਣ ਵਾਸਤੇ ਚੰਗੇ ਚੰਗੇ ਉਪਰਾਲੇ ਕਰਨ ਜੀ। ਮੈਂ ਤੁਹਾਡਾ ਆਪਣਾ KabalSinghRathaur। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।